ਗੁਰਦਾਸਪੁਰ ਦੇ ਥਾਣਾ ਘੁਮਾਣ ਅਧੀਨ ਆਉਂਦੇ ਪਿੰਡ ਪੁਰਾਣਾ ਬਲੜ੍ਹਵਾਲ ਵਿੱਚ ਘਰ ਦੇ ਬਾਹਰ ਗੋਲੀਆਂ ਚੱਲੀਆਂ। ਇਸ ਸਬੰਧ ਵਿੱਚ ਫੋਨ ਰਾਹੀਂ ਜਦੋਂ ਥਾਣਾ ਘੁਮਾਣ ਦੇ ਐਸ ਐਚ ਓ ਗਗਨਦੀਪ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸੁਖਦੇਵ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਪਿੰਡ ਪੁਰਾਣਾ ਬਲੜ੍ਹਵਾਲ ਵੱਲੋਂ ਬਾਰਾਂ ਨੌ ਪੱਚੀ ਨੂੰ ਫਿਰੌਤੀ ਦੀ ਮੰਗ ਨੂੰ ਲੈ ਕੇ ਸ਼ਿਕਾਇਤ ਦਰਜ ਕਰਾਈ ਸੀ। ਉਹਨਾਂ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਸੀ। ਬੀਤੀ ਰਾਤ ਚੱਲੀ ਗੋਲੀ ਨੂੰ ਲੈ ਕੇ ਐਸ ਐਚ ਓ ਥਾਣਾ ਘੁਮਾਣ ਨੇ ਕਿਹਾ ਹੈ ਕਿ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ ਅਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news punjab, ਪੱਤਰਕਾਰ ਰੋਹਿਤ ਕੁਮਾਰ ਡੋਗਰਾ ਦੀ ਇਹ ਰਿਪੋਰਟ।
ਮੋਟਰਸਾਈਕਲ ਉੱਥੇ ਖੜਾ ਕਰਕੇ ਉੱਥੇ ਇੱਕ ਬੰਦਾ ਉਤਰਿਆ, ਇੱਕ ਮੋਟਰਸਾਈਕਲ ਤੇ ਰਿਹਾ। ਉੱਥੋਂ ਫਿਰ ਉਹਨੇ ਫਾਇਰ ਕੀਤਾ।
ਇਧਰੋਂ ਆਏ ਕਪੂਰੇ ਵੱਲੋਂ?
ਇੱਧਰੋਂ ਦੀ ਆਏ ਆ ਐਂ ਨੂੰ। ਹਾਂਜੀ ਹਾਂਜੀ ਹੁਣ ਉਹ ਕੱਚੇ ਰਾਹ ਆਏ ਆ।
ਹੈ ਮੋਟਰਸਾਈਕਲ ਤੇ?
ਹੈ ਮੋਟਰਸਾਈਕਲ।
ਹੈ ਭਾਜੀ, ਮੋਨੇ ਨੇ। ਅਸੀਂ ਕੈਮਰੇ ਚੈੱਕ ਕਰਨ ਦੇ।
ਦੋਨੋਂ ਮੋਨੇ, ਮੂੰਹ ਬੱਧੇ ਆ।
ਪਤਾ ਤੇ ਮੈਨੂੰ ਉਹਨਾਂ ਦੇ ਆਹ ਦਿਸੇ ਵੀ ਮੋਨੇ ਨੇ।
ਇੰਨਾ ਨਹੀਂ ਪਤਾ ਲੱਗਾ।
ਉਹਨਾਂ ਨੇ ਦੇਖ ਕੇ ਜਦੋਂ ਛੱਡੇ ਤੇ ਮੈਂ ਕਿਹਾ ਮੈਂ ਕਿਹਾ ਪੈ ਗਏ ਪਟਾਕੇ ਪੈ ਗਏ, ਮੈਂ ਕਿਹਾ ਮੈਂ ਕਿਹਾ ਫੇਰ ਕਰ।
ਅੱਛਾ, ਵੀ ਮੂੰਹ ਬੱਧੇ ਆ?
ਮੂੰਹ ਬੱਧੇ।
ਹਾਂਜੀ।
ਮੂੰਹ ਬੱਧੇ ਇਹਨੇ ਨੇ ਬੰਨੀ
ਧਮਕੀ ਦਵਾ ਦੇਣੀ ਹੋ ਗਏ ਦੱਸ ਦਿਨ ਮਹੀਨਾ ਹੀ ਹੋ ਗਿਆ।
ਨਹੀਂ, ਦਸ ਤੋਂ ਵੱਜ ਜਾਣੇ ਨਾ ਮੈਂ
ਜਤਿੰਦਰ ਸਿੰਘ ਫੇਵਰੇਟ ਸਾਨੂੰ ਹੋਈ ਗੱਲ।
ਨਹੀਂ, ਫੋਨ
ਚੱਕਿਆ ਨਹੀਂ ਫੋਨ।
ਨਹੀਂ, ਗੇਟ 'ਚ ਨਹੀਂ, ਉਧਰਲੇ ਪਾਸੇ ਖਲੋਤੇ ਉਹ ਜਿੱਥੇ ਬੰਦੇ ਨਹੀਂ ਉੱਥੇ ਖਲੋਤੇ
ਉਧਰ ਪਰੇ ਨੂੰ ਮਾਰ ਅੱਛਾ, ਵੀ ਇੱਧਰ ਨਹੀਂ ਮਾਰੀਆਂ?
ਪਰੇ ਨੂੰ ਮਾਰੀਆਂ। ਗੇਟ 'ਚ ਨਹੀਂ ਮਾਰੀਆਂ। ਉਹ ਉੱਥੇ ਖਲੋਤੇ, ਮੋਟਰਸਾਈਕਲ ਉੱਥੇ ਖੜਾ ਕਰਕੇ ਉੱਥੇ ਇੱਕ ਬੰਦਾ ਉਤਰਿਆ, ਇੱਕ ਮੋਟਰਸਾਈਕਲ ਤੇ ਰਿਹਾ। ਉੱਥੋਂ ਫਿਰ ਉਹਨੇ ਫਾਇਰ ਕੀਤਾ।
ਇਧਰੋਂ ਆਏ ਕਪੂਰੇ ਵੱਲੋਂ?
ਇੱਧਰੋਂ ਦੀ ਆਏ ਆ ਐਂ ਨੂੰ। ਹਾਂਜੀ ਹਾਂਜੀ ਹੁਣ ਉਹ ਕੱਚੇ ਰਾਹ ਆਏ ਆ।
ਹੈ ਮੋਟਰਸਾਈਕਲ ਤੇ?
ਹੈ ਮੋਟਰਸਾਈਕਲ।
ਹੈ ਭਾਜੀ, ਮੋਨੇ ਨੇ। ਅਸੀਂ ਕੈਮਰੇ ਚੈੱਕ ਕਰਨ ਦੇ।
ਦੋਨੋਂ ਮੋਨੇ, ਮੂੰਹ ਬੱਧੇ ਆ।
ਪਤਾ ਤੇ ਮੈਨੂੰ ਉਹਨਾਂ ਦੇ ਆਹ ਦਿਸੇ ਵੀ ਮੋਨੇ ਨੇ।
ਇੰਨਾ ਨਹੀਂ ਪਤਾ ਲੱਗਾ।
ਉਹਨਾਂ ਨੇ ਦੇਖ ਕੇ ਜਦੋਂ ਛੱਡੇ ਤੇ ਮੈਂ ਕਿਹਾ ਮੈਂ ਕਿਹਾ ਪੈ ਗਏ ਪਟਾਕੇ ਪੈ ਗਏ, ਮੈਂ ਕਿਹਾ ਮੈਂ ਕਿਹਾ ਫੇਰ ਕਰ।
ਅੱਛਾ, ਵੀ ਮੂੰਹ ਬੱਧੇ ਆ?
ਮੂੰਹ ਬੱਧੇ।
ਹਾਂਜੀ।
ਮੂੰਹ ਬੱਧੇ ਇਹਨੇ ਨੇ ਬੰਨੀ।
ਧਮਕੀ ਦਵਾ ਦੇਣੀ ਹੋ ਗਏ ਦੱਸ ਦਿਨ ਮਹੀਨਾ ਹੀ ਹੋ ਗਿਆ।